ਦੇਖੋ, ਅੱਜ ਜਿਹੜੀ ਸਾਡੀ ਮੋਗਾ ਵਿਧਾਨ ਸਭਾ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋਈ ਆ, ਜਿਸ ਵਿ- ਜਿਸ ਵਿੱਚ ਕਾਂਗਰਸ ਪਾਰਟੀ ਨੇ ਸਾਡੇ ਹਲਕਾ ਇੰਚਾਰਜ ਮਾਲਵਿਕਾ ਸੂਦ ਜੀ ਦੀ ਰਹਿਨੁਮਾਈ ਹੇਠ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਜਿਸ ਦੇ ਵਿੱਚ ਇੱਕ ਜ਼ਿਲ੍ਹਾ ਪ੍ਰੀਸ਼ਦ, ਪੰਜ ਜਿਹੜੀਆਂ ਬਲਾਕ ਸੰਮਤੀਆਂ ਔਰ ਇੱਕ ਬਲਾਕ ਸੰਮਤੀ ਜਿਹੜਾ ਆਜ਼ਾਦ ਕੈਂਡੀਡੇਟ, ਜਿਹਨੂੰ ਸਾਡੇ ਉਸ ਪਿੰਡ ਦੇ ਕਾਂਗਰਸੀ ਗਰੁੱਪ ਨੇ ਸਪੋਰਟ ਕੀਤਾ ਇੱਕ ਉਹ। ਸੋ ਬਹੁਤ ਵਧੀਆ ਪ੍ਰਦਰਸ਼ਨ ਹੋਣ ਕਰਕੇ ਸਮੁੱਚੇ ਜਿਹੜੇ ਸਾਡੇ ਪਿੰਡਾਂ ਦੀ ਟੀਮ, ਸਾਡੇ ਕਾਂਗਰਸ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਪਹੁੰਚੇ ਆ, ਉਹ ਵਧਾਈ ਦੇਣ ਉਹਨਾਂ ਨੂੰ ਅੱਜ ਸਮੁੱਚੀ ਪਾਰਟੀ ਇਕੱਠੀ ਹੋਈ ਹੈ। ਸੋ ਇਸ ਲਈ ਮੈਂ ਅੱਜ ਸਾਡੀ ਸਮੁੱਚੀ ਲੀਡਰਸ਼ਿਪ ਪੰਜਾਬ ਦੀ, ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਸਾਡੇ ਪ੍ਰਧਾਨ ਜੀ ਔਰ ਸਾਡੇ ਹਲਕਾ ਇੰਚਾਰਜ ਮਾਲਵਿਕਾ ਸੂਦ ਜੀ ਬੈਠੇ ਨੇ, ਸਾਡੇ ਸਾਬਕਾ ਐਮਐਲਏ ਵਿਜੇ ਸਾਥੀ ਜੀ, ਇੰਦਰਜੀਤ ਸਿੰਘ ਬੀਟੈਕ ਜੀ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ, ਉਪਿੰਦਰ ਗਿੱਲ ਜੀ ਚੇਅਰਮੈਨ ਸਾਹਿਬ ਸਾਡੇ, ਔਰ ਸਾਰੇ ਹੀ ਜਿੰਨੇ ਸਾਡੇ ਕੈਂਡੀਡੇਟ ਸਾਹਿਬਾਨ ਆ, ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਕਿ ਅੱਜ ਜਿਹੜਾ ਬਹੁਤ ਵਧੀਆ ਕਾਂਗਰਸ ਦੀ ਟੀਮ ਨੇ ਮੋਗਾ ਵਿਧਾਨ ਸਭਾ ਵਿੱਚ ਕੰਮ ਕੀਤਾ, ਜਿਹਦੇ ਬਹੁਤ ਵਧੀਆ ਰਿਜ਼ਲਟ ਆਏ ਆ। ਜਿਸ ਤਰ੍ਹਾਂ ਪਵਨਦੀਪ ਕੌਰ ਜਿਹੜੀ ਚੋਟੀਆਂ ਕਲਾਂ ਤੋਂ ਜ਼ੋਨ ਤੋਂ ਬਲਾਕ ਸੰਮਤੀ ਦੀ ਮੈਂਬਰ ਬਣੇ ਨੇ, ਔਰ ਸੁਖਜਿੰਦਰ ਸਿੰਘ ਜੀ ਜਿਹੜੇ ਡਗਰੂ ਜ਼ੋਨ ਤੋਂ, ਅਮਨਦੀਪ ਸੰਘਾ ਜੀ ਜਿਹੜੇ ਡਰੋਲੀ ਜ਼ੋਨ ਤੋਂ, ਹਰਪ੍ਰੀਤ ਕੌਰ ਜੀ ਜਿਹੜੇ ਘੱਲ ਕਲਾਂ ਜ਼ੋਨ ਤੋਂ, ਔਰ ਸਰਬਨ ਸਿੰਘ ਜੀ ਕੋਰੇਵਾਲਾ ਜ਼ੋਨ ਤੋਂ, ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਲਵਪ੍ਰੀਤ ਕੌਰ ਜਿਹੜੇ ਡਰੋਲੀ ਜ਼ੋਨ ਤੋਂ ਸਾਡੇ ਕੈਂਡੀਡੇਟ ਜਿਹੜੇ ਜਿੱਤੇ ਆ। ਮੈਂ ਦੁਬਾਰਾ ਫੇਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਹਲਕਾ ਇੰਚਾਰਜ ਨੂੰ ਮੁਬਾਰਕਬਾਦ ਦਿੰਦਾ, ਸਮੁੱਚੀ ਲੀਡਰਸ਼ਿਪ ਨੂੰ ਮੁਬਾਰਕਬਾਦ ਦਿੰਦਾ ਵੀ ਪਾਰਟੀ ਨੇ ਇਕਜੁੱਟਤਾ ਨਾਲ ਵਧੀਆ ਜਿਹੜੀ ਚੋਣ ਲੜੀ ਆ, ਇਹਦਾ ਵਧੀਆ ਪ੍ਰਬੰਧ ਸੀ। ਦੂਜੇ ਪਾਸੇ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੇ ਸਾਡੀਆਂ ਜਿਹੜੀਆਂ ਚਾਰ ਨੋਮੀਨੇਸ਼ਨਾਂ ਰੱਦ ਕੀਤੀਆਂ ਔਰ ਇੱਕ ਇੱਕ ਨੋਮੀਨੇਸ਼ਨ ਸਾਡੇ ਜਿਹੜੇ ਪਹਿਲਾਂ ਕੈਂਡੀਡੇਟ ਦੇ ਉਹਨਾਂ ਨੇ ਪੇਪਰ ਖੋਹੇ, ਕਿਉਂਕਿ ਜੇ ਉਹ ਵੀ ਸਾਡੀ ਨੋਮੀਨੇਸ਼ਨ ਠੀਕ ਹੁੰਦੀ ਤਾਂ ਅਸੀਂ ਬਹੁਮਤ ਨਾਲ ਇੱਥੇ ਜਿਹੜੀ ਸੰਮਤੀ ਮੋਗਾ ਦੀ ਅਸੀਂ ਬਣਾਉਣੀ ਸੀ। ਪਰ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਕੰਮ ਨੂੰ ਸਫਲ ਕਰਾਂਗੇ।
ਵੋਟ ਪਰਸੈਂਟੇਜ ਸ਼ੇਅਰ ਕਿੰਨਾ ਵਧਿਆ ਜੀ ਔਰ ਕਿੰਨੇ ਮਾਰਜਨ ਤੇ ਜਿੱਤੇ?
ਨਹੀਂ, ਵੇਖੋ, ਉਹ ਤਾਂ ਹਾਲੇ ਸਾਰਾ ਡਾਟਾ ਸਾਡੇ ਕੋਲ ਆਊਗਾ, ਤੁਹਾਨੂੰ ਦੱਸ ਦਾਂਗੇ, ਪਰ ਅੱਗੇ ਨੂੰ ਜੇ ਅਸੀਂ ਵੋਟ ਸ਼ੇਅਰ ਵਧਿਆ ਕਰਕੇ ਅਸੀਂ ਸਮਝੇ ਜਿੱਤੇ।
ਖਾਈ ਸਾਹਿਬ, ਤੁਸੀਂ ਵੀ ਬਹੁਤ ਮਿਹਨਤ ਕੀਤੀ ਹੈ, ਮੈਡਮ ਮਾਲਵਿਕਾ ਜੀ ਨੇ ਵੀ ਬਹੁਤ ਮਿਹਨਤ ਕੀਤੀ ਹੈ।
ਹਾਂਜੀ।
ਤੇ ਜਿਹੜਾ ਇਹ ਤੁਹਾਡੇ ਅਹ, ਝੋਲੀ ਵਿੱਚ ਇਹ ਪਏ ਨੇ ਕੈਂਡੀਡੇਟ, ਕਿੱਦਾਂ ਦੇਖਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਜਿਹੜੀ ਇਹ ਮਿਹਨਤ ਦਾ ਰੰਗ ਹੈ, ਜੇ ਮਿਹਨਤ ਕੀਤੀ ਹੈ ਤਾਂ ਹੀ ਵਧੀਆ ਰਿਜ਼ਲਟ ਆਇਆ। ਸਮੁੱਚੇ ਹਲਕੇ ਨੇ ਮਿਹਨਤ ਕਰੀ ਆ।
ਅਸੀਂ ਤਾਂ ਇੱਕ ਵੇਖੋ, ਮੈਂ ਤੇ ਮਾਲਵਿਕਾ ਦੋਨਾਂ ਨੇ ਰਲ ਕੇ ਟੀਮ ਵਰਕ ਕੀਤਾ, ਪਿੰਡਾਂ ਵਾਲਿਆਂ ਨਾਲ ਜਾ ਕੇ ਕੰਮ ਕੀਤਾ ਔਰ ਜਿਹੜਾ ਰਿਜ਼ਲਟ ਉਹ ਪਿੰਡਾਂ ਵਾਲਿਆਂ ਨੇ ਦਿੱਤਾ, ਉਹ ਇਸ ਲਈ ਪਿੰਡਾਂ ਵਾਲੇ ਵਧਾਈ ਦੇ ਪਾਤਰ ਹੈ, ਕਿਉਂਕਿ ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦੇਵਾਂਗਾ, ਦੂਜਾ ਉਹਨਾਂ ਦੇ ਲੀਡਰ ਮਾਲਵਿਕਾ, ਮੈਂ ਇਹਨਾਂ ਨੂੰ ਵਧਾਈ ਦਊਂਗਾ, ਬਾਕੀ ਸਮੁੱਚੀ ਲੀਡਰਸ਼ਿਪ ਨੂੰ ਵਧਾਈ ਦਿੰਦਾ, ਕਿਉਂਕਿ ਜਦੋਂ ਜੁਆਇੰਟਲੀ ਕੰਮ ਕਰਦੇ ਆ, ਕੰਮ ਦੇ ਨਾਲ ਹੀ ਪਾਰਟੀ ਅੱਗੇ ਵੱਧਦੀ ਆ। ਅੱਜ ਜਿਹੜਾ ਇੱਥੋਂ ਇਹ ਤੈਅ ਹੋ ਚੁੱਕਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹ ਸਾਡੇ ਜਿਹੜੇ ਮਾਲਵਿਕਾ ਸੂਦ ਜੀ ਆ ਕੈਂਡੀਡੇਟ ਹੋਣਗੇ ਔਰ ਬੜੇ ਵਧੀਆ ਤਰੀਕੇ ਨਾਲ ਅਸੀਂ ਸ਼ਾਨਦਾਰ ਜਿੱਤ ਪ੍ਰਾਪਤ ਕਰਾਂਗੇ ਸਾਲ।
ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਹੀ ਜ਼ਿਲ੍ਹਾ ਪ੍ਰੀਸ਼ਦ ਕਾਂਗਰਸ ਕੋਲ ਆਈ ਹੈ ਜੀ।
ਨਹੀਂ ਦੇਖੋ, ਉਹਦਾ ਕਾਰਨ ਅਲੱਗ-ਅਲੱਗ ਹਲਕਿਆਂ ਤੋਂ ਵੱਖਰੇ ਵੱਖਰੇ ਕਾਰਨ ਹੈ, ਕਿਉਂਕਿ ਜਿਸ ਤਰ੍ਹਾਂ ਇੱਥੇ ਅਸੀਂ ਵਧੀਆ ਤਰੀਕੇ ਨਾਲ ਚੋਣ ਲੜੇ ਹਾਂ, ਜਿਵੇਂ ਨਿਹਾਲ ਸਿੰਘ ਵਾਲੇ ਦੇ ਵਿੱਚ ਕੁਛ ਮਾਰਜਨ ਵੋਟਾਂ ਤੇ ਸਾਡੀਆਂ ਦੋ ਸੀਟਾਂ ਗਈਆਂ, ਕਿਉਂਕਿ ਉੱਥੇ ਜਿਹੜਾ ਸਾਡਾ ਉਹ ਦਿਹਾਤੀ ਖੇਤਰ ਦੇ ਹਲਕੇ ਨੇ, ਜਿਵੇਂ ਆਪਾਂ ਇਹ ਕਹਿ ਲਈਏ ਵੀ ਉੱਥੇ ਜਿਹੜੇ ਕਾਂਗਰਸ ਦੇ ਵਰਕਰ ਹੈ, ਬੜੇ ਉਹਨਾਂ ਨੇ ਤਕੜੇ ਹੋ ਕੇ ਲੜਾਈ ਲੜੀ ਹੈ। ਉੱਥੇ ਵੀ ਅਸੀਂ ਕੁਝ ਸਮੀਕਰਨ ਇੱਦਾਂ ਦੇ ਹੋ ਜਾਂਦੇ ਆ ਵੀ ਉੱਥੇ ਕਿਸੇ ਗੱਲ ਕਾਰਨ ਲੂਜ਼ ਹੋ ਗਏ, ਪਰ ਬਹੁਤ ਘੱਟ ਮਾਰਜਨ ਤੇ ਲੂਜ਼ ਕੀਤਾ। ਬੜੀ ਵਧੀਆ ਫਾਈਟ ਦਿੱਤੀ ਹੈ ਕਾਂਗਰਸ ਨੇ ਸਾਰੇ ਜ਼ਿਲ੍ਹੇ ਦੇ ਵਿੱਚ।
ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦੇਖਦੇ ਹੋ ਜੀ ਪ੍ਰਸ਼ਾਸਨ?
ਦੇਖੋ, ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ, ਵਧੀਆ ਪ੍ਰਸ਼ਾਸਨ ਨੇ ਚੋਣ ਕਰਾਈ ਹੈ, ਕੋਈ ਗੱਲ ਨਹੀਂ, ਮਾੜਾ ਮੋਟਾ ਇੱਕਾ ਦੁੱਕਾ ਹੁੰਦਾ ਰਹਿੰਦਾ, ਕਿਉਂਕਿ ਜਿਹੜੇ ਕੁਛ ਅਫਸਰਾਂ ਨੇ ਆਪ ਦੇ ਹੱਥ ਮੁੱਠਾ ਬਣ ਕੇ ਕੰਮ ਕੀਤਾ, ਸਾਡੀ ਉਹ ਨਿਗਾਹ 'ਚ ਹੈ। ਦੋ ਹਜ਼ਾਰ ਸਤਾਈ ਸਰਕਾਰ ਆਉਣ ਤੇ ਉਹਨਾਂ ਨੂੰ ਪੁੱਛਾਂਗੇ, ਕੋਈ ਗੱਲ ਨਹੀਂ, ਪਰ ਓਵਰਆਲ ਠੀਕ ਰਿਹਾ।
ਵੀਹ ਸੌ ਸਤਾਈ ਦੀਆਂ ਇਲੈਕਸ਼ਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਦੂਸਰੇ ਪਾਸੇ ਚਰਚਾ ਚੱਲ ਰਹੀ ਹੈ ਵੀ ਕੈਪਟਨ ਸਾਹਿਬ ਕਹਿੰਦੇ ਇੱਧਰ ਨੂੰ ਆ ਰਹੇ।
ਵੀ- ਦੇਖੋ, ਇਹ ਤਾਂ ਹਾਈ ਕਮਾਂਡ ਨੂੰ ਪਤਾ ਹੋਊ ਕੈਪਟਨ ਸਾਹਿਬ ਬਾਰੇ, ਉਹਦੇ ਬਾਰੇ, ਕਿਉਂਕਿ ਜਿੱਦਾਂ ਕੋਈ ਡਿਸਟ੍ਰਿਕਟ ਕਾਂਗਰਸ ਦੀ ਗੱਲ ਹੋਵੇ, ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ। ਇਹ ਸਟੇਟ ਲੈਵਲ ਦਾ ਸਵਾਲ ਆ, ਤੁਸੀਂ ਸੀਨੀਅਰ ਲੀਡਰਸ਼ਿਪ ਨੂੰ ਪੁੱਛ ਸਕਦੇ ਹੋ ਇਹਦੇ ਬਾਰੇ।
ਦੇਖੋ ਜੀ, ਕਾਂਗਰਸ ਨਾਂ ਦਾ ਇੱਕ ਬੂਟਾ ਜਿਹੜਾ ਸੀਗਾ ਚੱਲਿਆ ਸੀਗਾ, ਪ੍ਰਧਾਨਗੀ ਨੂੰ ਲੈ ਕੇ ਮੁਰਝਾ ਚੱਲਿਆ ਸੀਗਾ, ਪਰ ਅੱਜ ਉਹੀ ਕਾਂਗਰਸ ਦੇ ਬੂਟੇ ਨੂੰ ਅੱਜ ਪਾਣੀ ਦੇ ਲੱਗ ਕੇ ਵਧ ਰਿਹਾ।
ਹੂੰ। ਦੇਖੋ, ਮੈਂ ਤਾਂ ਮੈਨੂੰ ਤਾਂ ਪ੍ਰਧਾਨ ਬਣੇ ਨੂੰ ਹਲੇ ਵੇਖੋ ਟਾਈਮ ਹੀ ਥੋੜਾ ਹੋਇਆ। ਪਹਿਲੀ ਗੱਲ ਤਾਂ ਜਦੋਂ ਮੈਂ ਪ੍ਰਧਾਨ ਬਣਿਆ, ਨਾਲ ਹੀ ਸੰਮਤੀਆਂ ਜਿਹੜੀਆਂ ਅਨਾਉਂਸ ਹੋ ਗਈਆਂ, ਕਿਉਂਕਿ ਇਹ ਕੌ- ਕ- ਸਰਕਾਰ ਨੇ ਇਮੀਡੀਏਟ ਸੰਮਤੀਆਂ ਦੇ ਵਿੱਚ ਟਾਈਮ ਹੀ ਇੰਨਾ ਸ਼ਾਰਟਲੀ ਦਿੱਤਾ ਕਿ ਅਸੀਂ ਕੈਂਟਲੀ ਕੈਂਡੀਡੇਟ ਖੜੇ ਕਰਨ ਦੇ ਵਿੱਚ ਹੀ ਭੱਜ ਨੱਠ ਚ ਰਹੇ ਹਾਂ। ਪਹਿਲਾਂ ਤਾਂ ਅਸੀਂ ਕੈਂਡੀਡੇਟ ਪੂਰੇ ਖੜੇ ਕੀਤੇ ਆ, ਸਾਰੀਆਂ ਸੀਟਾਂ ਤੇ ਕਾਂਗਰਸ ਨੇ ਚੋਣ ਲੜੀ ਹੈ। ਜਿਹੜੀਆਂ ਕੁਝ ਸੀਟਾਂ ਰਹੀਆਂ ਉੱਥੇ ਜਿਵੇਂ ਕਾਗਜ਼ ਰੱਦ ਕੀਤੇ ਨੇ ਲੋਕਾਂ ਨੇ, ਇਹਨੂੰ ਪਤਾ ਸੀ ਵੀ ਕਾਂਗਰਸ ਦੀ ਝੋਲੀ ਚ ਆਉਂਦੇ ਆ। ਜਿਵੇਂ ਹੁਣ ਸਾਡਾ ਜਿਹੜਾ ਆ ਗੁਰਦੌਰ ਸਿੰਘ ਚੜੈਕ ਸਾਡਾ ਬੈਠਾ, ਜਿਹੜਾ ਸਿੰਘ ਵਾਲੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਸੀ, ਇਹਨੂੰ ਬੜਾ ਪ੍ਰਸ਼ਾਸਨ ਨੇ ਡਰਾਇਆ ਧਮਕਾਇਆ। ਇਹ ਗੱਲਾਂ ਸਾਡੇ ਧਿਆਨ 'ਚ ਆ, ਕੋਈ ਗੱਲ ਨਹੀਂ, ਇਹ ਕਰਾਂਗੇ ਅਸੀਂ। ਸਾਡਾ ਜਿਹੜਾ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨੂੰ ਪੂਰਾ ਕਰਾਂਗੇ, ਟਾਈਮ ਟਾਈਮ ਟੂ ਟਾਈਮ ਹਰ ਗੱਲ ਕਰਾਂਗੇ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ ਅ, ਅ, ਉਹਨਾਂ ਹਰ ਇੱਕ ਵਰਕਰ ਲਈ ਕੀਤੀ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ। ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੌਜੂਦਾ ਸਰਕਾਰ ਨੇ ਅ, ਕਿਤੇ ਨਾ ਕਿਤੇ ਧੱਕੇਸ਼ਾਹੀ ਵੀ ਕੀਤੀ, ਲੇਕਿਨ ਮਾਣ ਹੈ ਅ, ਕਾਂਗਰਸੀ ਵਰਕਰਸ ਤੇ ਕਿ ਉਹਨਾਂ ਨੇ ਦਿਨ ਰਾਤ ਇੱਕ ਕੀਤਾ। ਔਰ ਤੁਸੀਂ ਦੇਖ ਸਕਦੇ ਹੋ, ਮੈਕਸਿਮਮ ਜਿਹੜੀਆਂ ਹੈਗੀਆਂ ਅਸੀਂ ਕੋਸ਼ਿਸ਼ ਕੀਤੀ ਕਿ ਬਲਾਕ ਸੰਮਤੀ ਜਿਹੜੇ ਆਪਣੀ ਕੱਢ ਸਕੀਏ ਮੈਂਬਰਸ ਨੂੰ ਔਰ ਜ਼ਿਲ੍ਹਾ ਪ੍ਰੀਸ਼ਦ ਵੀ ਕੱਢੀ ਔਰ ਦੂਸਰੀ ਵੀ ਕਿਤੇ ਨਾ ਕਿਤੇ ਹੱਦ ਤੱਕ ਬਹੁਤ ਮਿਹਨਤ ਕੀਤੀ, ਲੇਕਿਨ ਅ, ਉੱਥੋਂ ਸਿੰਘਾਂ ਵਾਲੇ ਜ਼ੋਨ ਤੋਂ ਗਰਦੌਰ ਜਿਹੜਾ ਹੈਗਾ ਸਾਡਾ ਕੈਂਡੀਡੇਟ ਸੀਗਾ, ਉਹਦੇ ਨਾਲ ਬਹੁਤ ਧੱਕਾਸ਼ਾਹੀ ਹੋਈ। ਈਵਨ ਇਲੈਕਸ਼ਨ ਵਾਲੇ ਦਿਨ ਉਹਨੂੰ ਅੰਦਰ ਵੀ ਉਹਨਾਂ ਨੇ ਕਮਰੇ 'ਚ ਬੰਦ ਕਰਕੇ ਰੱਖਿਆ। ਅ, ਇਸ ਤਰ੍ਹਾਂ ਦੀ ਧੱਕੇਸ਼ਾਹੀਆਂ ਕੀਤੀਆਂ, ਲੇਕਿਨ ਫਿਰ ਵੀ ਉਹਦੇ ਬਾਵਜੂਦ ਜਿਹੜੀਆਂ ਅਸੀਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਸੀਟਸ ਹੈਗੀਆਂ ਮੈਕਸਿਮਮ ਕੱਢੀਆਂ।
ਕੱਲ ਵੀ ਕਈ ਜਗ੍ਹਾ ਰੀਕਾਊਂਟਿੰਗ ਦੇ ਹੋਈ ਸੀਗੀ, ਹੋਈ ਰੀਕਾਊਂਟਿੰਗ?
ਬਿਲਕੁਲ ਰੀਕਾਊਂਟਿੰਗ ਹੋਈ ਜੀ, ਇਹਨਾਂ ਨੇ ਕਰਾਈ, ਲੇਕਿਨ ਜ਼ਿਲ੍ਹਾ ਪ੍ਰੀਸ਼ਦ ਦੀ ਕਿਉਂਕਿ ਇਹ ਸੋਚਦੇ ਸੀਗੇ ਕਿ ਸ਼ਾਇਦ ਇਹ ਜਿੱਤ ਜਾਣਗੇ, ਲੇਕਿਨ ਅ, ਮੈਂ ਕਹੂੰਗੀ ਕਿ ਜਿਹੜੇ ਅਫੀਸ਼ੀਅਲਸ ਹੈ ਉਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ। ਉਹਨਾਂ ਨੇ ਕਿਹਾ ਕਿ ਅ, ਜੋ ਵੀ ਰਿਜ਼ਲਟ ਹੈ ਬਿਲਕੁਲ ਸਹੀ ਹੈਗਾ, ਕਿਉਂਕਿ ਅ, ਕਿਤੇ ਨਾ ਕਿਤੇ ਜਦ ਅਫਸਰ ਅ, ਸਹੀ ਸਾਥ ਦਿੰਦੇ ਹੈ, ਬਿਲਕੁਲ ਸਿਸਟਮ ਸੈੱਟ ਹੁੰਦਾ ਹੈ। ਜਦ ਡਰੋਲੀ ਦੀ ਵੀ ਜਦ ਕਾਊਂਟਿੰਗ ਹੋ ਰਹੀ ਸੀ, ਜਿਹੜੇ ਇਹਨਾਂ ਦੇ ਝਾੜੂ ਦੇ ਵਰਕਰ ਸੀ ਉਹਨਾਂ ਨੇ ਕੁਝ ਜਿਹੜੀਆਂ ਵੋਟਾਂ ਲੈ ਕੇ ਫਾੜ ਕੇ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਸੇ ਟਾਈਮ ਜਿਹੜੇ ਹੈਗੇ ਅਫੀਸ਼ੀਅਲਸ ਉਹਨਾਂ ਨੇ ਅ, ਉਹਨੂੰ ਫੜ ਕੇ ਬਾਹਰ ਕੱਢਿਆ। ਮੈਨੂੰ ਲੱਗਦਾ ਜਦ ਇਸ ਤਰ੍ਹਾਂ ਦੇ ਅਫੀਸ਼ੀਅਲਸ ਹਾਰਡ ਐਂਡ ਫਾਸਟ ਜਦ ਰੱਖਦੇ ਆ ਸਿਸਟਮ ਨੂੰ, ਜਿਹੜੇ ਵਰਕਰਸ ਹੈ ਹੋਰ ਮਜ਼ਬੂਤ ਹੁੰਦੇ, ਲੋਕਾਂ ਦਾ ਵਿਸ਼ਵਾਸ ਉਹਨਾਂ ਦੇ ਪ੍ਰਤੀ ਹੋਰ ਪੋਜ਼ਿਟਿਵ ਹੁੰਦਾ ਹੈ।
ਕਿਹਾ ਜਾ ਸਕਦਾ ਕਿ ਪ੍ਰਸ਼ਾਸਨ ਨੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਏ?
ਅ, ਬਿਲਕੁਲ, ਕੁਝ ਏਰੀਆ ਦੇ ਵਿੱਚ ਬਹੁਤ ਸਹੀ ਸੀਗਾ, ਲੇਕਿਨ ਮੈਂ ਗੱਲ ਕਰੂੰਗੀ ਅ, ਚੜਿੱਕ ਵਾਲੇ ਜ਼ੋਨ ਦੇ ਵਿੱਚ ਥੋੜੀ ਜੀ ਪ੍ਰੋਬਲਮ ਸੀਗੀ। ਅ, ਸਾਡੇ ਕੈਂਡੀਡੇਟ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਹੈਗਾ ਉਹਨੂੰ ਤੰਗ ਪਰੇਸ਼ਾਨ ਕਾਫੀ ਕਰ ਰਹੇ ਸੀ। ਵਿਚਾਰੇ ਨੂੰ ਪੰਜ ਛੇ ਦਿਨ ਘਰੋਂ ਗਾਇਬ ਹੀ ਰਹਿਣਾ ਪਿਆ, ਕਿਉਂਕਿ ਦਿਨ ਰਾਤ ਪੁਲਿਸ ਜਿਹੜੀ ਹੈ ਅ, ਦਬਕਾ ਦੇ ਰਹੀ ਸੀ ਔਰ ਉਹਨੂੰ ਚੱਕਣ ਦੀ ਕੋਸ਼ਿਸ਼ ਕਰ ਰਹੀ ਸੀ।
ਮਾਲਵਿਕਾ, ਕਾਫੀ ਹੌਸਲਾ ਹੋਊਗਾ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਿਰਫ ਇੱਕ ਹੀ ਸੀਟ ਤੁਹਾਡੇ ਕੋਲ ਆਈ ਹੈ।
ਬਿਲਕੁਲ, ਇਹ ਸੀਟ ਸਾਰੀ ਅ, ਇਹਨਾਂ ਦੇ ਮਿਹਨਤ ਸਦਕਾ ਜੀ, ਅ, ਜਿੰਨੇ ਸਾਰੇ ਵਰਕਰਸ ਨੇ ਮਿਹਨਤ ਕੀਤੀ ਹੈ। ਅ, ਮੈਂ ਤਾਂ ਹੌਸਲਾ ਦੇਣ ਵਾਲੀ ਹਾਂ ਔਰ ਇਹਨਾਂ ਦੇ ਹਮੇਸ਼ਾ ਪਿੱਛੇ ਮੈਂ ਖੜੀ ਹਾਂ। ਮੈਂ ਇਹੀ ਕਹਿੰਦੀ ਕਿ ਉਹਨਾਂ ਦੀ ਬੇਟੀ ਔਰ ਉਹਨਾਂ ਦੀ ਭੈਣ ਮਲਵਿਕਾ ਸੂਦ ਹਮੇਸ਼ਾ ਆਪਣੇ ਅ, ਭੈਣ ਭਰਾਵਾਂ ਦੇ ਨਾਲ ਖੜੀ ਹੈ। ਮੈਂ ਹਮੇਸ਼ਾ ਇਹਨਾਂ ਦੇ ਪਿੱਛੇ ਰਹੂੰਗੀ। ਇਹਨਾਂ ਨੇ ਅੱਗੇ ਚੱਲੀ ਜਾਣਾ, ਬਟ ਮਾਲਵਿਕਾ ਉਹਨਾਂ ਦੇ ਨਾਲ ਪਿੱਛੇ ਪਿੱਛੇ ਚੱਲੀ ਜਾਊਗੀ।
ਕੱਲ੍ਹ ਦੇਖਿਆ ਗਿਆ ਨਤੀਜੇ ਆਉਣ ਤੋਂ ਬਾਅਦ ਮਲਵਿਕਾ ਸੂਦ ਨੇ ਭੰਗੜੇ ਪਾਏ ਗਏ ਨੇ, ਭੈਣ ਨੇ ਕੀ ਕਹੋਗੇ?
ਬਿਲਕੁਲ ਖੁਸ਼ੀ ਹੁੰਦੀ ਹੈ ਜੀ, ਵਿਆਹ ਦਾ ਪੂਰਾ ਮਾਹੌਲ ਸੀਗਾ। ਅ, ਕੱਲਾਂ ਤੋਂ ਅ, ਮੇਰੀ ਭੈਣ ਬੈਠੇ ਹੈ ਸਾਰੇ ਇੱਧਰ, ਅ, ਇੱਧਰ ਪਿੱਛੇ ਗੁਰਪ੍ਰਤਾਪ ਵੀਰ ਜੀ ਬੈਠੇ, ਸੁਖਜਿੰਦਰ ਬੈਠੇ ਹੈ, ਸਾਰੇ ਬੈਠੇ ਹੈ, ਜਿੰਨੇ ਵੀ ਆਪਣੇ ਅ, ਜ਼ਿਲ੍ਹਾ ਪ੍ਰੀਸ਼ਦ ਦੇ ਅ, ਮੈਂਬਰ ਹੈਗੇ ਆ ਜਾਂ ਫਿਰ ਦੇ ਮੈਂ ਇਹ ਕਹੂੰਗੀ ਜਿਹੜੇ ਨਹੀਂ ਵੀ ਜਿੱਤ ਪਾਏ, ਕੁਝ ਕੁਝ ਮਾਰਜਨ 'ਚ ਰਹਿ ਵੀ ਗਏ ਹੈ, ਲੇਕਿਨ ਕਾਂਗਰਸ ਦੀ ਜਿਹੜੀ ਵੋਟ ਹੈ ਅੱਗੇ ਨਾਲੋਂ ਜਿਹੜੀ ਹੈ ਪਿੰਡਾਂ ਵਿੱਚ ਹੋਰ ਵੀ ਵਧੀ ਹੈ, ਅ, ਕਿਉਂਕਿ ਸਰਕਾਰ ਦਾ ਤੁਸੀਂ ਦੇਖੋ ਪ੍ਰੈਸ਼ਰ ਵੀ ਹੁੰਦਾ ਵਾ, ਲੇਕਿਨ ਫਿਰ ਵੀ ਜਿਹੜੇ ਲੋਕ ਹੈ ਵੇਟ ਕਰ ਰਹੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਹੀ ਸਰਕਾਰ ਆਊਗੀ।